ਜਵਾਈ ਨੇ ਆਪਣੀ ਸੱਸ ਨੂੰ ਗੋਲੀਆਂ ਮਾਰ ਕੇ ਕੀਤਾ ਕਤਲ, ਪੁਲਿਸ ਕਾਰਵਾਈ ਜਾਰੀ। ਤਰਨਤਾਰਨ ਨੇੜੇ ਪਿੰਡ ਬਾਕੀਪੁਰ ਵਿੱਚ ਬੀਤੀ ਰਾਤ ਇੱਕ ਦਰਦਨਾਕ ਵਾਕਿਆ ਵਾਪਰਿਆ, ਜਿੱਥੇ ਜਵਾਈ ਨਿਸ਼ਾਨ ਸਿੰਘ ਵਾਸੀ ਵਜੀਦਪੁਰ ਨੇ ਆਪਣੀ ਸੱਸ ਵਿਧਵਾ ਜਗੀਰ ਕੌਰ ਨੂੰ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ। ਘਟਨਾ ਤੋਂ ਬਾਅਦ ਨਿਸ਼ਾਨ ਸਿੰਘ ਮੌਕੇ ਤੋਂ ਫਰਾਰ ਹੋ ਗਿਆ। ਪੁਲਿਸ ਦੀ ਕਾਰਵਾਈ ਵਿੱਚ ਘਟਨਾ ਦੀ ਸੂਚਨਾ ਮਿਲਦਿਆਂ ਹੀ ਤਰਨਤਾਰਨ ਥਾਣਾ ਸਦਰ ਦੀ ਪੁਲਿਸ ਮੌਕੇ ਤੇ ਪਹੁੰਚੀ ਅਤੇ ਮ੍ਰਿਤਕ ਦੀ ਲਾਸ਼ ਆਪਣੇ ਕਬਜ਼ੇ ਵਿੱਚ ਲੈ ਲਈ। ਪੋਸਟਮਾਰਟਮ ਲਈ ਲਾਸ਼ ਨੂੰ ਤਰਨਤਾਰਨ ਸਿਵਲ ਹਸਪਤਾਲ ਭੇਜ ਦਿੱਤਾ ਗਿਆ। ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਤੇ ਨਿਸ਼ਾਨ ਸਿੰਘ ਵਿਰੁੱਧ ਮਾਮਲਾ ਦਰਜ ਕੀਤਾ ਜਾ ਰਿਹਾ ਹੈ। ਪੁਲਿਸ ਨੇ ਦੱਸਿਆ ਕਿ ਮੈਡੀਕਲ ਰਿਪੋਰਟ ਆਉਣ ਤੋਂ ਬਾਅਦ ਧਾਰਾ ਵਿੱਚ ਹੋਰ ਵਾਧਾ ਕੀਤਾ ਜਾਏਗਾ।
ਇਹ ਜੀ ਜਗੀਰ ਕੌਰ ਪਿੰਡ ਬਾਠ ਤੋਂ ਪਿੰਡ ਬਾਕੀਪੁਰ ਤੋਂ ਪਤਨੀ ਸਰਦਾਰ ਮੁਖਤਾਰ ਸਿੰਘ, ਜਿਨ੍ਹਾਂ ਦੀ ਪਹਿਲੋਂ ਕਾਫੀ ਸਮਾਂ ਡੈਥ ਹੋ ਗਈ ਸੀ ਤੇ ਉਹਨਾਂ ਨੇ ਆਪਣੀ ਬੇਟੀ ਦਾ ਵਿਆਹ ਜਿਹੜਾ ਬਜੀਦਪੁਰ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਕੀਤਾ ਸੀ। ਕੱਲ੍ਹ ਰਾਤ ਲਗਾਤਾਰ ਪਿਛਲੇ ਸਮੇਂ ਤੋਂ ਇਹਨਾਂ ਦਾ ਜਿਹੜਾ ਜਵਾਈ ਸੀ ਨਿਸ਼ਾਨ ਸਿੰਘ, ਇਹਨਾਂ ਤੋਂ ਪੈਸਿਆਂ ਦੀ ਮੰਗ ਕਰਦਾ ਸੀ। ਇਹਨਾਂ ਨੇ ਥੋੜ੍ਹੇ ਥੋੜ੍ਹੇ ਪੈਸੇ ਕਰਕੇ 3 ਲੱਖ ਰੁਪਈਆ ਉਹਨੂੰ ਪਹਿਲੋਂ ਵੀ ਦਿੱਤਾ ਸੀ, ਪਰ ਲਗਾਤਾਰ ਕੁੜੀ ਨੂੰ ਜਿਹੜਾ ਟਾਰਚਰ ਕਰਦਾ ਸੀ ਤੇ ਕੱਲ੍ਹ ਪਰਸੋਂ ਜਿਹੜਾ ਕੁੜੀ ਦੇ ਨਾਲ ਝਗੜਾ ਕਰਕੇ ਉਹਨੂੰ ਆਪਦੇ ਪੇਕੇ ਪਿੰਡ ਬਾਕੀਪੁਰ ਘੱਲ ਦਿੱਤਾ ਤਾਂ ਕੱਲ੍ਹ ਵਾਪਸ ਪਿੱਛੇ ਆਪ ਵੀ ਆ ਗਿਆ। ਤੇ ਇਹ ਜਗੀਰ ਕੌਰ ਤੇ ਇਹਨਾਂ ਦੀ ਬੇਟੀ ਜਿਹੜੀ ਕਵਲਜੀਤ ਕੌਰ ਦੋਵੇਂ ਹੀ ਘਰ ਦੇ ਵਿੱਚ ਸੀ ਤੇ ਆਉਂਦਾ ਹੀ ਆਪਣੇ ਜਿਹੜਾ ਸੀ ਪਿਸਟਲ ਦੇ ਨਾਲ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਤੇ ਦੋ ਜਿਹੜੇ ਫਾਇਰ ਵਾ ਪਹਿਲੋਂ ਇਹਨਾਂ ਦੇ ਉੱਤੇ ਕੀਤੇ ਤੇ ਤੀਸਰਾ ਫਾਇਰ ਜਿਹੜਾ ਵਾ ਪਹਿਲੋਂ ਲੜਕੀ ਨੂੰ ਮਾਰਨ ਲੱਗਾ, ਲੜਕੀ ਭੱਜ ਕੇ ਅੱਗੇ ਨੂੰ ਹੋ ਗਈ, ਅੰਦਰ ਨੂੰ ਹੋ ਗਈ ਆ ਤੇ ਉਹਦੀ ਜਿਹੜੀ ਮਾਤਾ ਸੀ ਜਗੀਰ ਕੌਰ, ਉਹ ਮੰਜੇ ਤੇ ਬੈਠੀ ਸਬਜ਼ੀ ਕੱਟ ਰਹੀ ਸੀ ਤੇ ਖੜੋਤੇ ਨੇ ਉਹਦੇ ਫਾਇਰ ਮਾਰਿਆ ਜਿਹੜਾ ਛਾਤੀ ਦੇ ਨਾਲ ਦੀ ਲੱਗਾ ਤੇ ਉਹਨਾਂ ਦੀ ਡੈਥ ਹੋ ਗਈ ਹੈ ਜੀ। ਅਸੀਂ ਮੰਗ ਕਰਦੇ ਹਾਂ ਜੀ ਸਰਕਾਰ ਤੋਂ, ਐਸਐਸਪੀ ਸਾਹਿਬ ਤਰਨਤਾਰਨ ਤੋਂ ਵੀ ਇਹਨੂੰ ਦੋਸ਼ੀ ਨੂੰ ਨਿਸ਼ਾਨ ਸਿੰਘ ਨੂੰ ਫੜ ਕੇ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਜਾਂ ਜਿਹੜੀ ਆ ਤਾਂ ਜੋ ਜਿਹੜੀਆਂ ਲੋਕਾਂ ਦੀਆਂ ਧੀਆਂ ਭੈਣਾਂ ਵਾ ਦਾਜ ਦਹੇਜ ਦੀ ਬਲੀ ਨਾ ਚੜ੍ਹ ਸਕਣ ਤੇ ਲੋਕਾਂ ਨੂੰ ਇਨਸਾਫ ਮਿਲ ਸਕੇ। ਅੱਗੇ ਤੋਂ ਜਿਹੜੀ ਇਹੋ ਜਿਹੇ ਹੈਗੇ ਆ ਇਹ ਲੋਕ, ਉਹਨਾਂ ਨੂੰ ਨੱਥ ਪਾਈ ਜਾਵੇ ਤੇ ਇੱਦਾਂ ਦੀਆਂ ਵਾਰਦਾਤਾਂ ਨਾ ਹੋਣ ਜੀ। ਲੜਕੀ ਦੀ ਸ਼ਾਦੀ ਹੋਈ ਨੂੰ 10 ਸਾਲ ਤੋਂ ਉੱਪਰ ਹੋ ਗਿਆ ਜੀ। 9 ਸਾਲ ਦਾ ਇਹਨਾਂ ਦਾ ਇੱਕ ਬੇਟਾ ਵਾ ਜਿਹੜਾ ਇਹਦੇ ਕੋਲ ਆ ਬੇਟੀ ਦੇ, ਉਹਨੂੰ ਲੈ ਕੇ ਆਈ ਆ ਜੀ ਪੇਕੇ ਪਰਿਵਾਰ। ਇਹ ਲੜਕੀ ਦੇ ਪਿਓ ਦੀ ਪਹਿਲੋਂ ਡੈਥ ਹੋ ਗਈ ਆ ਜੀ, ਮਾਂ ਦਾ ਕੱਲ੍ਹ ਕਤਲ ਹੋ ਗਿਆ। ਬੜੀ ਮਾੜੀ ਘਟਨਾ ਜਿਹੜੀ ਵਾਪਰੀ ਆ ਤੇ ਬਹੁਤ ਬੁਰੀ ਹਾਲਤ ਆ ਜੀ ਪਰਿਵਾਰ ਦੇ। ਤੇ 3 ਲੱਖ ਰੁਪਈਆ ਪਹਿਲੋਂ ਇਹਨਾਂ ਨੇ ਨਿਸ਼ਾਨ ਸਿੰਘ ਨੇ ਇਹਨਾਂ ਦੇ ਕੋਲੋਂ ਹੱਥ ਆਧਾਰ ਕਰਕੇ ਥੋੜ੍ਹੇ ਥੋੜ੍ਹੇ ਪੈਸੇ ਕਰਕੇ ਲਿਆ ਸੀ, ਉਹ ਵੀ ਇਹਨਾਂ ਨੇ ਛੱਡੇ ਹੋਏ ਸੀ, ਪਰ 5 ਲੱਖ ਰੁਪਈਏ ਦੀ ਹੋਰ ਮੰਗ ਕਰਦਾ ਸੀ ਜੀ।